ਜੀਵਨ ਸਿੰਘ ਦੇ ਇਤਿਹਾਸ ਨੂੰ ਜੋ ਰੋਲਿਆ ਜਾਂਦਾ ਹੈ, ਕਿਉਂਕਿ ਬਾਬਾ ਜੀਵਨ ਸਿੰਘ ਜੀ ਦੇ ਚਾਰ ਪੁੱਤਰ ਸ਼ਹੀਦ ਹੋਏ ਸਨ, ਚਾਰ ਭਰਾ ਸ਼ਹੀਦ ਹੋਏ ਸਨ ਤੇ ਬਾਬਾ ਜੀਵਨ ਸਿੰਘ ਜੀ ਦਾ ਸਮੁੱਚਾ ਪਰਿਵਾਰ ਸ਼ਹੀਦ ਹੋਇਆ ਸੀ। ਗੁਰੂ ਗੋਬਿੰਦ ਸਿੰਘ ਸਾਹਿਬ ਸੱਚੇ ਪਾਤਸ਼ਾਹ ਜੀਆਂ ਦੇ ਬਰਾਬਰ ਕੁਰਬਾਨੀ ਸੀ, ਕਿਉਂਕਿ ਐਡਾ ਜਿਗਰਾ ਕਿਸ ਦਾ ਹੈ, ਕਿਹਦਾ ਹੈ ਐਡਾ ਜਿਗਰਾ ਵੀ ਆਪਣੇ ਪਿਤਾ ਦਾ ਗਲ ਆਪਣੇ ਹੱਥੀਂ ਕੱਟ ਕੇ, ਆਪਣੇ ਹੱਥੀਂ ਕੱਟ ਕੇ ਆਪਣੇ ਪਿਤਾ ਦਾ ਗਲ ਗੁਰੂ ਤੇਗ ਬਹਾਦਰ ਸਾਹਿਬ ਜੀ ਦੀ ਥਾਂ ਤੇ ਰੱਖ ਕੇ ਤੇ ਫਿਰ ਗੁਰੂ ਤੇਗ ਬਹਾਦਰ ਸਾਹਿਬ ਜੀ ਦਾ ਸੀਸ ਲਿਆਂਦਾ ਸੀ ਬਾਬਾ ਜੀਵਨ ਸਿੰਘ ਸਾਹਿਬ ਜੀ ਨੇ। ਉਹ ਸਨ ਬਾਬਾ ਜੀਵਨ ਸਿੰਘ ਜੀ, ਕਿਉਂਕਿ ਆਪਾਂ ਨੂੰ ਫਖਰ ਹੋਣਾ ਚਾਹੀਦਾ ਬਾਬਾ ਜੀਵਨ ਸਿੰਘ ਸਾਹਿਬ ਜੀ ਦਾ ਨਾਂ ਸੁਣ ਕੇ ਹੀ ਆਪਾਂ ਨੇ ਸੀਨੇ ਚੌੜੇ ਹੋਣੇ ਚਾਹੀਦੇ ਹਨ, ਕਿਉਂਕਿ ਬਾਬਾ ਜੀਵਨ ਸਿੰਘ ਜੀ ਵੀ ਇੱਕ ਮਹਾਨ ਹਸਤੀ ਸੀ, ਸ਼੍ਰੋਮਣੀ ਸ਼ਹੀਦ ਨੇ। ਬਾਬਾ ਜੀਵਨ ਸਿੰਘ ਜੀ ਦੀ ਕੁਰਬਾਨੀ ਬਹੁਤ ਵੱਡੀ ਹੈ, ਕਿਉਂਕਿ ਅਸੀਂ ਧੰਨਤਾ ਦੇ ਯੋਗ ਹਨ ਉਹ ਜਥੇਬੰਦੀਆਂ, ਉਹ ਸਿੰਘ ਸਾਹਿਬ, ਉਹ ਜਥੇਦਾਰ ਜਿਨ੍ਹਾਂ ਨੇ ਬਾਬਾ ਜੀਵਨ ਸਿੰਘ ਜੀ ਦੀ ਜਨਮ ਦਿਹਾੜੇ ਨੂੰ ਸਮਰਪਿਤ ਫੌਜਾਂ ਨੂੰ ਸੱਦਾ ਪੱਤਰ ਦਿੱਤਾ, ਫੌਜਾਂ ਇਕੱਤਰ ਹੋਈਆਂ। ਕਿਉਂਕਿ ਮੈਂ ਸਮੁੱਚੀ ਜਥੇਬੰਦੀਆਂ ਨੂੰ, ਸਮੁੱਚੀਆਂ ਫੌਜਾਂ ਨੂੰ ਮੈਂ ਅਪੀਲ ਕਰਦਾ ਹਾਂ, ਕਿਉਂਕਿ ਆਪਾਂ ਨੂੰ ਜੋ ਆਉਣ ਵਾਲਾ ਸਮਾਂ ਹੈ, ਆਪ ਸਭ ਜਾਣੀ ਜਾਣੋ, ਮੈਂ ਤਾਂ ਇੱਕ ਨਹੀਂ ਬਹੁਤਾ ਗਿਆਨੀ ਹਾਂ ਤੇ ਨਹੀਂ ਬਹੁਤਾ ਕਥਾਵਾਚਕ ਹਾਂ, ਸਿਰਫ ਨਿਮਾਣਾ ਹਾਂ। ਜਿੰਨਾ ਸਤਿਗੁਰੂ ਜੀ ਬੁਲਾ ਲੈਂਦੇ ਨੇ ਆਪਣੀ ਰਸਨਾ ਦੇ ਉੱਤੇ ਵਸ ਕੇ, ਓਨਾ ਆਪਾਂ ਬੋਲ ਲੈਂਦੇ ਹਾਂ। ਕਿਉਂਕਿ ਬਾਬਾ ਜੀ ਅੱਜ ਕੱਲ ਐਡਾ ਮਾਹੌਲ ਖਰਾਬ ਹੋ ਚੁੱਕਿਆ, ਕੋਈ ਇਕੱਲਾ ਸਿੰਘ ਸੇਫ ਨਹੀਂ, ਕਿਉਂਕਿ ਜਥੇਬੰਦੀਆਂ ਨੂੰ ਇਕੱਤਰ ਹੋਣਾ ਚਾਹੀਦਾ ਹੈ। ਖਾਸ ਕਰਕੇ ਮੇਰੀ ਇੱਕ ਹੋਰ ਅਪੀਲ ਹੈ ਜਥੇਬੰਦੀਆਂ ਨੂੰ, ਮੇਰਾ ਕਿਸੇ ਨੂੰ ਵੀ ਮਤਲਬ ਕਿ ਮਨ ਦੇ ਠੇਸ ਪਹੁੰਚੇ, ਔਰ ਇਸ ਲਈ ਮੈਂ ਪਹਿਲੀ ਮਾਫੀ ਮੰਗਦਾ, ਕਿਉਂਕਿ ਜੋ ਫਰਰਾ ਹੈ ਇਸ ਦੀ ਵੀ ਇੱਕ ਮਰਿਆਦਾ ਹੈ। ਕਿਉਂਕਿ ਫਰਰਾ ਹੁਣ ਕੀ ਕੀਤਾ ਜਾਂਦਾ ਹੈ, ਹਰ ਇੱਕ ਨੂੰ ਦੇ ਦਿੰਦੇ ਨੇ, ਕਿਸੇ ਨੂੰ ਮਰਿਆਦਾ ਦਾ ਨਹੀਂ ਪਤਾ ਹੁੰਦਾ ਤੇ ਨਾ ਕਿਸੇ ਨੂੰ ਦਮਾਲੇ ਦਾ ਸ਼ਲੋਕ ਆਉਂਦਾ ਹੈ। ਕਿਉਂਕਿ ਭਾਈ ਜਥੇਬੰਦੀਆਂ ਨੂੰ ਅਪੀਲ ਹੈ, ਫਰਰਾ ਯੋਗਤਾ ਦੇ ਹਿਸਾਬ ਨਾਲ ਦਿੱਤਾ ਜਾਵੇ, ਕਿਉਂਕਿ ਜਿਹਨੂੰ ਫਰਰਾ ਝੂਲਦਾ ਹੈ ਉਹਦੇ ਪੰਜ ਬਾਣੀਆਂ ਘੱਟ ਹੋਣੀਆਂ ਚਾਹੀਦੀਆਂ ਹਨ। ਕਿਉਂਕਿ ਜਿਵੇਂ ਬਾਬਾ ਸਿੰਘ ਸਾਹਿਬ ਜਥੇਦਾਰ ਬਾਬਾ ਕਰਨੈਲ ਸਿੰਘ ਜੀ ਹਨ, ਇਹਨਾਂ ਨੇ ਬੜੀ ਸੇਵਾ, ਘੱਟੋ ਘੱਟ 25-30 ਸਾਲ ਦਲ ਪੰਥ ਦੇ ਵਿੱਚ ਇਹਨਾਂ ਨੇ ਸੇਵਾ ਕੀਤੀ, ਫੇਰ ਜਾ ਕੇ ਫਰਰੇ ਦੀ ਪ੍ਰਾਪਤੀ ਹੋਈ। ਮੇਰੇ ਵਰਗਾ ਦਲ ਪੰਥ ਦੇ ਕਿਤੇ ਮੂੰਹ ਨਹੀਂ ਦੇਖਦਾ, ਮੰਗਣ ਫਰਰੇ ਲੱਗ ਜਾਂਦੇ ਨੇ। ਕਿਉਂ ਬਾਈ, ਫਰਰੇ ਕਿਤੇ ਇੰਨਾ ਮੁੱਲ ਹੀ ਹੈ ਫਰਰੇ ਦਾ? ਅੱਜ ਕੱਲ ਬੱਕਰਿਆਂ ਪਿੱਛੇ ਫਰਰੇ ਦੇ ਦਿੰਦੇ ਨੇ, ਇੰਨਾ ਮਾਹੌਲ ਖਰਾਬ ਹੋ ਚੁੱਕਿਆ। ਫਿਰ ਅੱਡੋ ਅੱਡੀ ਫਰਰੇ ਲੈ ਕੇ ਦੋ ਦੋ ਸਿੰਘ ਤੁਰ ਪੈਂਦੇ ਨੇ ਜੀ, ਅੱਡੋ ਅੱਡੀ ਫੌਜਾਂ ਨੂੰ ਮਤਲਬ ਉਧਰ ਉਧਰ ਹੀ ਪਾੜੀ ਜਾਂਦੇ ਨੇ। ਅੱਜ ਕੱਲ ਸਮਾਂ ਏਕਤਾ ਦਾ ਖਾਲਸਾ ਜੀ, ਆਪਾਂ ਨੂੰ ਇੱਕ ਹੋਣਾ ਪੈਣਾ ਹੈ, ਕਿਉਂਕਿ ਜੇ ਆਪਾਂ ਇੱਕ ਨਹੀਂ ਤਾਂ ਹੀ ਤੇ ਸਰਕਾਰ ਫਾਇਦਾ ਉਠਾ ਰਹੀ ਹੈ।
ਜੇ ਆਪਾਂ ਇੱਕ ਹੋ ਗਏ, ਆਪਾਂ ਮੋਰਚੇ ਜਿੱਤ ਲੈਣੇ ਆ, ਕਿਉਂਕਿ ਸ਼ਸਤਰਨ ਕੇ ਅਧੀਨ ਹੈ ਰਾਜ, ਰਾਜ ਬਿਨਾ ਨਾ ਧਰਮ ਚਲੈ ਹੈ, ਧਰਮ ਬਿਨਾ ਸਭ ਦਲੇ ਮਲੇ ਹੈ। ਅੱਜ ਕੱਲ ਸ਼ਸਤਰ ਦਾ ਪਹਿਰਾ, ਸਮੁੱਚੇ ਸਿੰਘਾਂ ਨੂੰ ਮੇਰੀ ਅਪੀਲ ਹੈ ਵੀ ਸ਼ਸਤਰ ਰੱਖਿਆ ਕਰੋ, ਕਿਉਂਕਿ ਕੋਊ ਕਿਸੇ ਕੋ ਰਾਜ ਨਾ ਦੇਹੈ, ਜੋ ਲੇਹੈ ਨਿਜ ਬਲ ਸੇ ਲੇਹੈ। ਹੱਕ ਕਹਿੰਦੇ ਆਪਣੇ ਹੀ ਹੱਕ ਨੇ ਯਾਰ, ਆਪਾਂ ਹੀ ਝੋਲੀਆਂ ਅੱਡੀ ਜਾਂਦੇ ਆ ਉਹਨਾਂ ਦੇ ਮੂਹਰੇ, ਆਪਣੇ ਹੀ ਰਾਗ ਸਾਜ਼ ਨੇ, ਆਪਾਂ ਹੀ ਹੱਥ ਬੰਨ੍ਹ ਬੰਨ੍ਹ ਮਿੰਨਤਾਂ ਕਰ ਕਰ ਮੰਗਦੇ ਆ। ਕਿਉਂ ਬਈ? ਕਿਉਂ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਨੇ ਆਪਾਂ ਨੂੰ ਏਦਾਂ ਕਿਹਾ ਵੀ ਤੁਸੀਂ ਆਪਣੇ ਹੱਕ ਮਿੰਨਤਾਂ ਕਰ ਕਰ ਲਵੋ? ਨਹੀਂ, ਆਪਣੇ ਹੱਕ ਆਪਾਂ ਸ਼ਸਤਰ ਨਾਲ ਲੈਣੇ ਆ। ਸ਼ਸਤਰਨ ਕੇ ਅਧੀਨ ਹੈ ਰਾਜ, ਇਹਨਾਂ ਸ਼ਸਤਰਾਂ ਦੇ ਨਾਲ ਰਾਜ ਮਿਲਣੇ ਨੇ ਭਾਈ, ਆਪਾਂ ਨੂੰ ਮਿੰਨਤਾਂ ਕਰ ਕਰ ਨਹੀਂ ਰਾਜ ਮਿਲਣੇ। ਕਿਉਂਕਿ ਮੈਂ ਹੋਈਆਂ ਗਲਤੀਆਂ ਭੁੱਲਾਂ ਦੀ ਖਿਮਾ, ਬੋਲਣਾ ਤਾਂ ਬਹੁਤ ਸੀ, ਪਰ ਸਮਾਂ ਨਹੀਂ ਇਜਾਜ਼ਤ ਦਿੰਦਾ। ਇੰਨੀ ਕੁ ਬੇਨਤੀ ਪ੍ਰਵਾਨ ਕਰਿਓ, ਹਾਜ਼ਰੀ ਪ੍ਰਵਾਨ ਕਰਿਓ। ਹੋਈਆਂ ਗਲਤੀਆਂ ਭੁੱਲਾਂ ਦੀ ਖਿਮਾ, ਮੇਰੇ ਬੋਲਣ ਦੇ ਕਰਕੇ ਕਿਸੇ ਦੇ ਵੀ ਮਨ ਨੂੰ ਠੇਸ ਪਹੁੰਚੀ ਹੋਵੇ, ਮੈਂ ਉਹਨਾਂ ਦੇ ਚਰਨਾਂ ਦੇ ਵਿੱਚ ਸਰੋਪਾ ਰੱਖ ਕੇ ਮਾਫੀ ਮੰਗਦਾ ਹਾਂ।